ਹੁਣ ਤਾਂ ਰੱਖੜੀ ਦਾ ਰਿਵਾਜ ਵੀ ਤੁਰ ਪਿਆ ਹੈ ਰੱਖੜੀ ਦਾ। ਮੈਨੂੰ ਕਿਸੇ ਨੇ ਪੁੱਛਿਆ ਵੀ ਗਿਆਨੀ ਜੀ, ਰੱਖੜੀ ਬਾਰੇ ਕੀ ਵਿਚਾਰ? ਮੈਂ ਕਿਹਾ ਵੀ ਰੱਖੜੀ ਸਾਡਾ ਧਰਮ ਦਾ ਅੰਗ ਨਹੀਂ, ਇਹ ਹਿੰਦੂਆਂ ਦਾ ਰਾਖੀ ਬੰਧਨ। ਤੇ ਮੈਂ ਨਾਲ ਬੇਨਤੀ ਕੀਤੀ ਵੀ ਜਿਹੜੇ ਕਹਿੰਦੇ ਨੇ ਵੀ ਇਹਦਾ ਭਾਵ ਕਿ ਸਾਡੀ ਯਾਦਾਸ਼ਤ ਬੜੀ ਕਮਜ਼ੋਰ ਹੈ, ਵੀ ਬੀਬੀ ਨੇ ਭਰਾ ਨੂੰ ਰੱਖੜੀ ਬੰਨ੍ਹੀ ਤੇ ਸਾਲ ਬਾਅਦ ਕਹਿੰਦੀ, ਵੀਰਾ ਆ ਫੇਰ ਬੰਨ੍ਹ ਲਾ, ਤੈਨੂੰ ਚੇਤਾ ਵੀ ਮੈਂ ਤੇਰੀ ਭੈਣ ਆ। ਇਹਦਾ ਭਾਵ ਕਿ ਭਰਾ ਦੀ ਯਾਦਾਸ਼ਤ ਇੰਨੀ ਕਮਜ਼ੋਰ ਹੋ ਗਈ ਹੈ ਕਿ ਹਰ ਸਾਲ ਬੀਬੀ ਉਹਨੂੰ ਧਾਗਾ ਬੰਨ੍ਹ ਕੇ ਕਹਿੰਦੀ ਹੈ ਵੀ ਨਾਲੇ ਬਦਾਮਾਂ ਦੀਆਂ ਗਿਰੀਆਂ ਖਾ, ਨਾਲੇ ਧਾਗਾ ਬਣਾ ਤੇ ਚੇਤਾ ਰੱਖੀ ਮੈਂ ਤੇਰੀ ਭੈਣ ਆ। ਕਿਹੋ ਜਿਹਾ ਸੌਦਾ ਹੈ? ਤੁਸੀਂ ਤਾਂ ਪੌਂਡਾਂ ਵਾਲੇ ਹੋ ਨਾ। ਸਾਡੇ ਇੰਡੀਆ 'ਚ ਇੱਕ ਬੀਬੀ ਡੱਬਾ ਲੈ ਕੇ ਗਈ, ਨਾ ਰੱਖੜੀ ਲੈ ਕੇ ਗਈ, ਤੇ ਭਰਾ ਮੇਰੇ ਵਰਗਾ ਰਕਸ਼ਾ ਪੂਲਰ, ਉਹਨੇ ਦਿੱਤਾ ਸੌ ਤੇ ਕਹਿੰਦੀ, ਸੁਣਾ ਭੈਣਾ। ਕਹਿੰਦੀ, ਸਿਆਪਾ ਕਰਨ ਗਈ ਸਾਂ, ਰੱਖੜੀ ਦਾ ਮੁੱਲ ਨਹੀਂ ਮੋੜਿਆ। ਕੀ ਇਹ ਰੱਖੜੀ ਹੈ? ਇਹ ਕਮਰਸ਼ੀਅਲ ਸੌਦਾ ਹੈ। ਤੇ ਦੂਜੀ ਗੱਲ, ਜਿਨ੍ਹਾਂ ਬੀਬੀਆਂ ਦਾ ਭਰਾ ਨਹੀਂ, ਇਹਦਾ ਭਾਵ ਉਹਨਾਂ ਦੀ ਰੱਖਿਆ ਕੋਈ ਨਹੀਂ ਕਰੇਗਾ। ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕੜਾ ਪਹਿਨਾਇਆ, ਇਹਦਾ ਭਾਵ ਹੈ ਗੁਰੂ ਕੇ ਸਿੱਖਾ, ਤੂੰ ਕੱਲਾ ਇੱਕ ਭੈਣ ਦਾ ਭਰਾ ਨਹੀਂ, ਦੁਨੀਆ ਦੀਆਂ ਜਿੰਨੀਆਂ ਬੀਬੀਆਂ ਨੇ ਤੇਰੀਆਂ ਭੈਣਾਂ ਨੇ, ਉਹਨਾਂ ਵੱਲ ਕੋਈ ਵੀ ਦਾਨ ਤੱਕੇ ਤੇ ਗੁਰਮੁਖਾ ਤੂੰ ਆਪਣਾ ਆਪਾ ਨਿਛਾਵਰ ਕਰਦੀ। ਇਸ ਕਰਕੇ ਆਪਾਂ ਤਾਗਿਆਂ ਦੇ ਚੱਕਰ 'ਚ ਨਹੀਂ ਪੈਣਾ। ਸਾਨੂੰ ਬਾਜਾਂ ਵਾਲੇ ਨੇ ਲੋਹੇ ਦਾ ਕੜਾ ਬਖਸ਼ਿਆ, ਪਰ ਕੀ ਕਰੀਏ, ਚੰਦਰਾ ਫੈਸ਼ਨ ਸਾਨੂੰ ਪਰੇਸ਼ਾਨ ਕਰਦਾ। ਮੈਂ ਵੇਖਿਆ।